ਉਂਝ ਇੰਜ ਅੰਜ ਅਸੀਂ ਕਿੰਜ ਭੁੱਲ ਗਏ, ਦੋ ਨਗ ਕੀਮਤੀ ਸੀ ਕਿੱਥੇ ਰੁਲ ਗਏ। ਸੁੰਞੇ ਹੋਏ ਚੇਤੇ ਸਾਡੇ ਗੰਗਾ ਯਈਆਂ ਹੈ ਵਿਸਾਰਿਆ, ਅਈਆਂ ਔਆਂ ਕਹਿ ਕੇ ਤਾਂ ਉਚਾਰਨ ਵਿਗਾੜਿਆ। ਰਿਹਾ ਨਾ ਗਿਆਨ ਸਾਨੂੰ ਗੰਗਾ ਖਾਲੀ ਸਿੱਖਦੇ, ਯਤਨ ਨੀ ਕਰਦੇ ਹਾਂ ਯਈਆਂ ਖਾਲੀ ਲਿਖਦੇ। ਹੋਏ ਹਾਂ ਅਣਜਾਣ ਸੰਗ ਸਿੰਗ ਨੀ ਸਿਆਣਦੇ, ਅੰਗਣਾ ਤੇ ਅੰਗ ਸਿੰਗੀ ਸਿੰਗਿਆਂ ਨੀ ਜਾਣਦੇ। ਹਿੰਗ ਛਿੰਝ ਕੰਗਣ ਤੇ ਇੰਜਣ ਨੀ ਦਿਸਦੇ, ਜੰਝ ਜਾਂਝੀ ਜੰਝੂ ਤੇ ਤਰਿੰਜਣ ਨੀ ਦਿਸਦੇ। ਪਿੰਜਣਾ ਪਿੰਜੋਣਾ ਪੇਂਝਾਂ ਪੰਜ ਸਾਨੂੰ ਭੁੱਲਿਆ, ਸੰਝ ਮੁੰਝ ਮਾਂਜਣਾ ਤੇ ਮੰਝ ਸਾਨੂੰ ਭੁੱਲਿਆ। ਬੰਗ ਭੰਗ ਮੰਗ ਨੂੰ ਤਾਂ ਲੰਘੇ ਹੋ ਗਏ ਲੱਗਦੇ, ਰਿੰਗਣਾ ਤੇ ਰੰਗਣਾ ਬੇਰੰਗੇ ਹੋ ਗਏ ਲੱਗਦੇ। ਰੰਜ ਕਿਸੇ ਰੱਖਿਆ ਜੋ ਰਿੰਗਣ ਜੋਤ ਰੁੱਸਿਆ, ਗਿਆਨਤ ਨਾ ਭੁੰਜ ਭੰਜ ਤੇ ਸੰਜਾਨ ਖੁੱਸਿਆ। ਗਿਆਨ ਰੱਖੋ ਯਤ ਦੀ ਤੇ ਯਤਕ ਨੂੰ ਜਾਣਿਓ, ਯਾਪਨ ਨਾ ਕਰਿਓ ਸੰਯਾਪਨ ਪਛਾਣਿਓ। ਜਾਣੋ ਗੱਲ ਇੱਕ ਮੇਰੀ ਸੰਝੀ ਹੋ ਪੰਜਾਬੀਓ, ਝਿੰਗ ਬਣ ਗੈਰਾਂ ਦੇ punjabi ਨਾ ਤਿਆਗਿਓ। ਤੇਤੀ ਅੱਖਰੀ ਬਣਾ ਕੇ ਪ੍ਰਚਾਰ ਨਾ ਕਰੀਏ, ਲੰਗੜੀ ਮਾਂ ਬੋਲੀ ਸਵੀਕਾਰ ਨਾ ਕਰੀਏ।